ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਭਾਈ ਸਾਹਿਬ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਸੀ ਔਰ ਸਾਡੇ ਵੱਲੋਂ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅੱਜ ਅਸੀਂ ਐਸਪੀ ਸਾਹਿਬ ਦੇ ਆਫਿਸ ਇੱਥੇ ਆਏ ਹਾਂ। ਸਾਡਾ ਬੈਠ ਕੇ ਆਪਸ 'ਚ ਉਹਨਾਂ ਨੇ ਕੰਪਰੋਮਾਈਜ਼ ਕਰਵਾਇਆ ਵਾ। ਉਹ ਅਸੀਂ ਜਿਹੜਾ ਆਪਣੇ ਪ੍ਰੋਗਰਾਮ ਜਿਹੜਾ ਸਾਡਾ ਹੈਗਾ, ਉਹ ਹੋ ਰਿਹਾ ਵਾ। ਉਹਦੇ ਵਿੱਚ ਨਾ ਹੀ ਤਾਂ ਕੋਈ ਦਿੱਕਤ ਪਰੇਸ਼ਾਨੀ ਇਹਨਾਂ ਨੂੰ ਆ ਤੇ ਨਾ ਹੀ ਸਾਨੂੰ ਆ, ਔਰ ਅਸੀਂ ਗਾਂਹ ਵੀ ਜਿਹੜਾ ਇੱਕ ਦੂਜੇ ਦੇ ਨਾਲ ਮਿਲ ਕੇ ਭਰਾਵਾਂ ਵਾਂਗੂ ਚੱਲਾਂਗੇ।
ਕਰੀਏ। ਇਹਦੇ ਵਿੱਚ ਇਹਨਾਂ ਨੇ ਆਪਣੇ ਪਾਸਟਰ ਨਰੂਲਾ ਜੀ ਵੱਲੋਂ ਵਿਸ਼ਵਾਸਨ ਦਵਾਇਆ ਗੌਰਵ ਜੀ ਨੇ ਕਿ ਜਿਹੜਾ ਕੱਲ ਸਮਾਗਮ ਹੋ ਰਿਹਾ ਇਹਨਾਂ ਦਾ, ਉਹਦੇ ਵਿੱਚ ਹਿੰਦੂ ਸਮਾਜ, ਸਿੱਖ ਸਮਾਜ, ਬਾਲਮਿਕ ਸਮਾਜ, ਕਿਸੇ ਸਮਾਜ ਬਾਰੇ ਕੋਈ ਟਿੱਪਣੀ ਨਹੀਂ ਹੋਊਗੀ, ਨਾ ਹੀ ਕੋਈ ਉਸ ਸਮਾਜ ਦਾ ਜ਼ਿਕਰ ਹੋਏਗਾ ਵਿੱਚ। ਇਹਨਾਂ ਨੇ ਵੀ ਵਿਸ਼ਵਾਸ ਦਵਾਇਆ, ਐਸਪੀ ਸਾਹਿਬ ਨੇ ਵੀ ਵਿਸ਼ਵਾਸ ਦਵਾਇਆ ਆ। ਇਸ ਚੀਜ਼ ਤੇ ਅਸੀਂ ਵੀ ਸਹਿਮਤੀ ਜਤਾਈ ਆ ਕਿ ਠੀਕ ਹੈ, ਜੇ ਤੁਸੀਂ ਕਿਸੇ ਨੂੰ ਨਹੀਂ ਕਿਹਾ, ਨਾ ਹੀ ਤੁਸੀਂ ਕਿਸੇ ਧਰਮ ਦੇ ਖਿਲਾਫ ਬੋਲੋਗੇ, ਤੇ ਅਸੀਂ ਵੀ ਤੁਹਾਡਾ ਸਹਿਯੋਗ ਕਰਾਂਗੇ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਜਿਵੇਂ ਕਿ ਤੁਹਾਡੇ ਨਾਲ ਇੱਕ ਪਹਿਲੇ ਵੀ ਵੀਡੀਓ ਸ਼ੇਅਰ ਕੀਤੀ ਗਈ ਸੀ, ਜਿਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਕੁਝ ਆਗੂਆਂ ਦੇ ਵੱਲੋਂ, ਕੁਝ ਜਥੇਬੰਦੀਆਂ ਦੇ ਵੱਲੋਂ 11 ਜੂਨ ਵਾਲਾ ਹੋਣ ਵਾਲਾ ਕਰੂਸਰ ਜੋ ਕਿ ਅੰਮ੍ਰਿਤਸਰ ਦੇ ਵਿੱਚ ਹੋਣਾ ਸੀ, ਉਸ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ। ਔਰ ਉਸ ਨੂੰ ਲੈ ਕੇ ਜੋ ਕਿ ਸਾਡੇ ਪ੍ਰਧਾਨ, ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵੀ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਔਰ ਉਸੇ ਨੂੰ ਲੈ ਕੇ ਅੱਜ ਇੱਕ ਹੋਰ ਵੀਡੀਓ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਸਭ ਜਥੇਬੰਦੀਆਂ ਦੇ ਵੱਲੋਂ, ਸਭ ਆਗੂਆਂ ਦੇ ਵੱਲੋਂ ਔਰ ਸਾਡੇ ਬ੍ਰਦਰ ਜੋ ਕਿ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਨਾਲ ਮਿਲ ਕੇ ਜੋ ਕਿ ਪ੍ਰਸ਼ਾਸਨ ਦੇ ਕੋਲ ਜਾ ਕੇ ਜੋ ਕਿ ਇਕਜੁੱਟ ਹੋ ਕੇ ਉਹਨਾਂ ਨੇ ਜੋ ਕਿ ਸੁਲਾਹ ਕੀਤੀ ਹੈ। ਔਰ ਅੱਜ ਦੀ ਇਸ ਵੀਡੀਓ ਦੇ ਵਿੱਚ ਸਭ ਜੋ ਕਿ ਜਥੇਬੰਦੀਆਂ ਸਾਡੇ ਸਪਿਰਚੁਅਲ ਫਾਦਰ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਹੱਕ ਦੇ ਵਿੱਚ ਉਹਨਾਂ ਨੇ ਜੋ ਕਿ ਪਿਆਰ ਦਾ ਸਬੂਤ ਦਿੱਤਾ। ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਅੱਜ ਅੰਮ੍ਰਿਤਸਰ ਦੇ ਵਿਖੇ ਇੱਕ ਹੰਕਾਰੀ ਮੀਟਿੰਗ ਵਿੱਚ ਪ੍ਰਭਜੋਤ ਸਿੰਘ ਵਿਕਰ ਡਿਪਟੀ ਅੰਮ੍ਰਿਤਸਰ ਦੀ ਅਗਵਾਈ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਧਾਰਮਿਕ ਆਗੂਆਂ ਦੀ ਕੀਤੀ ਗਈ, ਜਿਸ ਵਿੱਚ ਸ਼੍ਰੀ ਜਤਿੰਦਰ ਮਸੀਹ ਗੌਰਵ ਵੱਲੋਂ ਹੋਰਨਾਂ ਧਰਮਾਂ ਦੇ ਆਗੂਆਂ ਦੀ ਗਲਤ ਫਹਿਮੀਆਂ ਦੂਰ ਕਰਦਿਆਂ ਆਪਸੀ ਭਾਈਚਾਰਕ ਸਾਂਝ ਸਦਾ ਕੀਤੀ ਅਤੇ ਜੋ ਮਸੀਹ ਧਾਰਮਿਕ ਸਮਾਜ 11 ਜੂਨ ਨੂੰ ਅਪੋਸਟਲ ਅੰਕੁਰ ਨਰੂਲਾ ਜੀ ਦੀ ਅਗਵਾਈ ਵਿੱਚ ਹੋਣ ਜਾ ਰਿਹਾ ਹੈ, ਇਸ ਸੰਬੰਧੀ ਸਾਰੇ ਧਰਮਾਂ ਦੇ ਆਗੂਆਂ ਦੇ ਨਿਰਗਿਰਤ ਕਰਵਾਉਣ ਲਈ ਪ੍ਰਸ਼ਾਸਨ ਨੂੰ ਪੂਰਨ ਸਹਿਯੋਗ ਦਾ ਭਰੋਸਾ ਦਿੱਤਾ। ਔਰ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਅੱਜ ਜੋ ਕਿ ਸਾਰਿਆਂ ਨੇ ਜੋ ਕਿ ਇਕੱਠਾ ਹੋ ਕੇ ਪ੍ਰਸ਼ਾਸਨ ਦੇ ਦੁਆਰਾ ਜੋ ਕਿ ਸਾਂਝ ਨੂੰ ਪੈਦਾ ਕੀਤਾ ਔਰ ਇੱਕ ਪਿਆਰ ਨੂੰ ਜੋ ਕਿ ਪੈਦਾ ਕੀਤਾ ਔਰ ਸਭਨਿਆਂ ਨੇ ਇੱਕ ਦੂਜੇ ਨੂੰ ਜੋ ਕਿ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਵਿਰੋਧ ਦੇ ਲਈ ਖੜੇ ਨਹੀਂ ਹੋਵਾਂਗੇ, ਇੱਕ ਦੂਜੇ ਦੀ ਧਰਮ ਦੇ ਲਈ ਨਹੀਂ ਲੜਾਂਗੇ, ਅਸੀਂ ਸਭ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਔਰ ਜੋ ਵੀ 11 ਜੂਨ ਨੂੰ ਜੋ ਕਿ ਕੱਲ ਕਰੂਸਡ ਹੋਣ ਜਾ ਰਿਹਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਵੱਲੋਂ, ਜੋ ਕਿ 11 ਜੂਨ ਨੂੰ ਜੋ ਕਿ ਅੰਮ੍ਰਿਤਸਰ ਦੇ ਵਿੱਚ ਕਰੂਸਡ ਹੋਣ ਜਾ ਰਿਹਾ, ਉਸ ਨੂੰ ਕੋਈ ਵੀ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗਾ, ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ। ਇਹ ਸਾਰਿਆਂ ਨੇ ਵਿਸ਼ਵਾਸ ਦਿਵਾਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਭਾਈ ਸਾਹਿਬ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਸੀ ਔਰ ਸਾਡੇ ਵੱਲੋਂ ਵੀ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅੱਜ ਅਸੀਂ ਐਸਪੀ ਸਾਹਿਬ ਦੇ ਆਫਿਸ ਇੱਥੇ ਆਏ ਹਾਂ। ਸਾਡਾ ਬੈਠ ਕੇ ਆਪਸ 'ਚ ਉਹਨਾਂ ਨੇ ਕੰਪਰੋਮਾਈਜ਼ ਕਰਵਾਇਆ ਵਾ। ਸਾਡੇ ਇਹ ਭਰਾ ਨੇ, ਸਾਡੇ ਸਤਿਕਾਰ ਦੇ ਯੋਗ ਨੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਕੰਪਰੋਮਾਈਜ਼ ਇਹ ਹੈ ਵੀ ਦੇਖੋ, ਸੰਵਿਧਾਨ ਜਿਹੜਾ ਵਾ ਸਾਨੂੰ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਅੱਜ ਕੱਲ੍ਹ 25 ਤੋਂ 28 ਦੇ ਵਿੱਚ ਲਿਖਿਆ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਉਹ ਅਸੀਂ ਜਿਹੜਾ ਆਪਣੇ ਪ੍ਰੋਗਰਾਮ ਜਿਹੜਾ ਸਾਡਾ ਹੈਗਾ ਉਹ ਹੋ ਰਿਹਾ ਵਾ, ਉਹਦੇ ਵਿੱਚ ਨਾ ਹੀ ਤਾਂ ਕੋਈ ਦਿੱਕਤ ਪਰੇਸ਼ਾਨੀ ਇਹਨਾਂ ਨੂੰ ਆ ਤੇ ਨਾ ਹੀ ਸਾਨੂੰ ਆ। ਔਰ ਅਸੀਂ ਗਾਂਹ ਵੀ ਜਿਹੜਾ ਇੱਕ ਦੂਜੇ ਦੇ ਨਾਲ ਮਿਲ ਕੇ ਭਰਾਵਾਂ ਵਾਂਗੂ ਚੱਲਾਂਗੇ ਔਰ ਸਮਾਜ ਨੂੰ ਇੱਕ ਵਧੀਆ ਸੇਧ ਦੇਵਾਂਗੇ। ਧੰਨਵਾਦ।
ਅੱਜ ਭਾਈ ਸਾਹਿਬ ਨੇ ਤੇ ਐਸਪੀ ਸਾਹਿਬ ਦੇ ਦਫ਼ਤਰ ਬੈਠੇ ਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਆ ਕਿ ਇਹ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਕਿਸੇ ਹਿੰਦੂ, ਕਿਸੇ ਸਿੱਖ, ਕਿਸੇ ਬਾਲਮੀਕ ਸਮਾਜ ਦੇ ਖਿਲਾਫ ਕੋਈ ਨਹੀਂ ਬੋਲਣਗੇ। ਇਹਨਾਂ ਨੇ ਵੀ ਵਿਸ਼ਵਾਸ ਦਿਵਾਇਆ, ਐਸਪੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਆ। ਇਸ ਚੀਜ਼ ਤੇ ਅਸੀਂ ਵੀ ਸਹਿਮਤੀ ਜਤਾਈ ਆ ਕਿ ਠੀਕ ਹੈ, ਜੇ ਤੁਸੀਂ ਕਿਸੇ ਨੂੰ ਨਹੀਂ ਕਿਹਾ, ਨਾ ਹੀ ਤੁਸੀਂ ਕਿਸੇ ਧਰਮ ਦੇ ਖਿਲਾਫ ਬੋਲੋਗੇ ਤੇ ਅਸੀਂ ਵੀ ਤੁਹਾਡਾ ਸਹਿਯੋਗ ਕਰਾਂਗੇ।
ਹੁਣ ਮਹਾਰਾਜ ਜੀ, ਜਿਹੜਾ ਕੱਲ ਪ੍ਰੋਗਰਾਮ ਹੋ ਰਿਹਾ ਸੀ, ਉਹ ਹੋਏਗਾ ਜੀ?
ਠੀਕ ਹੈ ਜੀ, ਸੰਵਿਧਾਨ ਇਹਨਾਂ ਨੂੰ ਆਗਿਆ ਦਿੰਦਾ ਕਿ ਆਪਣੇ ਧਰਮ ਦਾ ਪ੍ਰਚਾਰ ਕਰਨ।
ਤੁਹਾਡੇ ਵੱਲੋਂ
ਠੀਕ ਹੈ ਜੀ, ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਧਰਮ ਦੇ ਖਿਲਾਫ ਕੋਈ ਸਵਾਲ ਜਵਾਬ ਨਹੀਂ ਹੋਣਗੇ, ਕੁਝ ਧਰਮ ਨੂੰ ਗਲਤ ਨਹੀਂ ਕਿਹਾ ਜਾਏਗਾ। ਹਾਂ, ਆਪਣੇ ਧਰਮ ਨੂੰ ਇਹ ਜੈ ਜੈਕਾਰ ਕਰਨ, ਅਸੀਂ ਵੀ ਆਪਣੇ ਆਪਣੇ ਧਰਮ ਦੀ ਜੈ ਜੈਕਾਰ ਕਰੀਏ। ਇਹਦੇ ਵਿੱਚ ਇਹਨਾਂ ਨੇ ਆਪਣੇ ਪਾਸਟਰ ਨਰੂਲਾ ਜੀ ਵੱਲੋਂ ਵਿਸ਼ਵਾਸਨ ਦਵਾਇਆ ਗੌਰਵ ਜੀ ਨੇ ਕਿ ਜਿਹੜਾ ਕੱਲ ਸਮਾਗਮ ਹੋ ਰਿਹਾ ਇਹਨਾਂ ਦਾ, ਉਹਦੇ ਵਿੱਚ ਹਿੰਦੂ ਸਮਾਜ, ਸਿੱਖ ਸਮਾਜ, ਬਾਲਮੀਕ ਸਮਾਜ, ਕਿਸੇ ਸਮਾਜ ਬਾਰੇ ਕੋਈ ਟਿੱਪਣੀ ਨਹੀਂ ਹੋਊਗੀ, ਨਾ ਹੀ ਕੋਈ ਉਸ ਸਮਾਜ ਦਾ ਜ਼ਿਕਰ ਹੋਏਗਾ ਵਿੱਚ।
ਜਿਹੜੀ ਤੁਹਾਡੇ ਵੱਲੋਂ ਕੰਪਲੇਂਟ ਸੀ, ਉਹ ਵਾਪਸ ਲਈ ਹੈ?
ਨਹੀਂ, ਅਸੀਂ ਤੇ ਮੰਗ ਪੱਤਰ ਦਿੱਤਾ ਸੀ, ਕੰਪਲੇਂਟ ਨਹੀਂ ਦਿੱਤੀ, ਮੰਗ ਪੱਤਰ ਦਿੱਤਾ ਸੀ, ਜਿਹੜਾ ਕਿ ਹੁਣ ਸਾਡੀ ਸਹਿਮਤੀ ਹੋ ਗਈ ਆ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਭਾਈ ਸਾਹਿਬ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਸੀ ਔਰ ਸਾਡੇ ਵੱਲੋਂ ਵੀ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅੱਜ ਅਸੀਂ ਐਸਪੀ ਸਾਹਿਬ ਦੇ ਆਫਿਸ ਇੱਥੇ ਆਏ ਹਾਂ। ਸਾਡਾ ਬੈਠ ਕੇ ਆਪਸ 'ਚ ਉਹਨਾਂ ਨੇ ਕੰਪਰੋਮਾਈਜ਼ ਕਰਵਾਇਆ ਵਾ। ਸਾਡੇ ਇਹ ਭਰਾ ਨੇ, ਸਾਡੇ ਸਤਿਕਾਰ ਦੇ ਯੋਗ ਨੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਕੰਪਰੋਮਾਈਜ਼ ਇਹ ਹੈ ਵੀ ਦੇਖੋ, ਸੰਵਿਧਾਨ ਜਿਹੜਾ ਵਾ ਸਾਨੂੰ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਅੱਜ ਕੱਲ੍ਹ 25 ਤੋਂ 28 ਦੇ ਵਿੱਚ ਲਿਖਿਆ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਉਹ ਅਸੀਂ ਜਿਹੜਾ ਆਪਣੇ ਪ੍ਰੋਗਰਾਮ ਜਿਹੜਾ ਸਾਡਾ ਹੈਗਾ ਉਹ ਹੋ ਰਿਹਾ ਵਾ, ਉਹਦੇ ਵਿੱਚ ਨਾ ਹੀ ਤਾਂ ਕੋਈ ਦਿੱਕਤ ਪਰੇਸ਼ਾਨੀ ਇਹਨਾਂ ਨੂੰ ਆ ਤੇ ਨਾ ਹੀ ਸਾਨੂੰ ਆ। ਔਰ ਅਸੀਂ ਗਾਂਹ ਵੀ ਜਿਹੜਾ ਇੱਕ ਦੂਜੇ ਦੇ ਨਾਲ ਮਿਲ ਕੇ ਭਰਾਵਾਂ ਵਾਂਗੂ ਚੱਲਾਂਗੇ ਔਰ ਸਮਾਜ ਨੂੰ ਇੱਕ ਵਧੀਆ ਸੇਧ ਦੇਵਾਂਗੇ। ਧੰਨਵਾਦ।
ਅੱਜ ਭਾਈ ਸਾਹਿਬ ਨੇ ਤੇ ਐਸਪੀ ਸਾਹਿਬ ਦੇ ਦਫ਼ਤਰ ਬੈਠੇ ਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਆ ਕਿ ਇਹ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਕਿਸੇ ਹਿੰਦੂ, ਕਿਸੇ ਸਿੱਖ, ਕਿਸੇ ਬਾਲਮੀਕ ਸਮਾਜ ਦੇ ਖਿਲਾਫ ਕੋਈ ਨਹੀਂ ਬੋਲਣਗੇ। ਇਹਨਾਂ ਨੇ ਵੀ ਵਿਸ਼ਵਾਸ ਦਿਵਾਇਆ, ਐਸਪੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਆ। ਇਸ ਚੀਜ਼ ਤੇ ਅਸੀਂ ਵੀ ਸਹਿਮਤੀ ਜਤਾਈ ਆ ਕਿ ਠੀਕ ਹੈ, ਜੇ ਤੁਸੀਂ ਕਿਸੇ ਨੂੰ ਨਹੀਂ ਕਿਹਾ, ਨਾ ਹੀ ਤੁਸੀਂ ਕਿਸੇ ਧਰਮ ਦੇ ਖਿਲਾਫ ਬੋਲੋਗੇ ਤੇ ਅਸੀਂ ਵੀ ਤੁਹਾਡਾ ਸਹਿਯੋਗ ਕਰਾਂਗੇ।
ਹੁਣ ਮਹਾਰਾਜ ਜੀ, ਜਿਹੜਾ ਕੱਲ ਪ੍ਰੋਗਰਾਮ ਹੋ ਰਿਹਾ ਸੀ, ਉਹ ਹੋਏਗਾ ਜੀ?
ਠੀਕ ਹੈ ਜੀ, ਸੰਵਿਧਾਨ ਇਹਨਾਂ ਨੂੰ ਆਗਿਆ ਦਿੰਦਾ ਕਿ ਆਪਣੇ ਧਰਮ ਦਾ ਪ੍ਰਚਾਰ ਕਰਨ।
ਤੁਹਾਡੇ ਵੱਲੋਂ
ਠੀਕ ਹੈ ਜੀ, ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਧਰਮ ਦੇ ਖਿਲਾਫ ਕੋਈ ਸਵਾਲ ਜਵਾਬ ਨਹੀਂ ਹੋਣਗੇ, ਕੁਛ ਧਰਮ ਨੂੰ ਗਲਤ ਨਹੀਂ ਕਿਹਾ ਜਾਏਗਾ। ਹਾਂ, ਆਪਣੇ ਧਰਮ ਨੂੰ ਇਹ ਜੈ ਜੈਕਾਰ ਕਰਨ, ਅਸੀਂ ਵੀ ਆਪਣੇ ਆਪਣੇ ਧਰਮ ਦੀ ਜੈ ਜੈਕਾਰ ਕਰੀਏ। ਇਹਦੇ ਵਿੱਚ ਇਹਨਾਂ ਨੇ ਆਪਣੇ ਪਾਸਟਰ ਨਰੂਲਾ ਜੀ ਵੱਲੋਂ ਵਿਸ਼ਵਾਸਨ ਦਵਾਇਆ ਗੌਰਵ ਜੀ ਨੇ ਕਿ ਜਿਹੜਾ ਕੱਲ ਸਮਾਗਮ ਹੋ ਰਿਹਾ ਇਹਨਾਂ ਦਾ, ਉਹਦੇ ਵਿੱਚ ਹਿੰਦੂ ਸਮਾਜ, ਸਿੱਖ ਸਮਾਜ, ਬਾਲਮਿਕ ਸਮਾਜ, ਕਿਸੇ ਸਮਾਜ ਬਾਰੇ ਕੋਈ ਟਿੱਪਣੀ ਨਹੀਂ ਹੋਊਗੀ, ਨਾ ਹੀ ਕੋਈ ਉਸ ਸਮਾਜ ਦਾ ਜ਼ਿਕਰ ਹੋਏਗਾ ਵਿੱਚ।
ਜਿਹੜੀ ਤੁਹਾਡੇ ਵੱਲੋਂ ਕੰਪਲੇਂਟ ਸੀ, ਉਹ ਵਾਪਸ ਲਈ ਹੈ?
ਨਹੀਂ, ਅਸੀਂ ਤੇ ਮੰਗ ਪੱਤਰ ਦਿੱਤਾ ਸੀ, ਕੰਪਲੇਂਟ ਨਹੀਂ ਦਿੱਤੀ, ਮੰਗ ਪੱਤਰ ਦਿੱਤਾ ਸੀ, ਜਿਹੜਾ ਕਿ ਹੁਣ ਸਾਡੀ ਸਹਿਮਤੀ ਹੋ ਗਈ ਆ।
ਜਿਵੇਂ ਕਿ ਤੁਸੀਂ ਵੀਡੀਓ ਨੂੰ ਦੇਖਿਆ ਔਰ ਸੁਣਿਆ, ਔਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗਿਆ ਕਿ ਸਭ ਜਥੇਬੰਦੀਆਂ ਦੇ ਵੱਲੋਂ, ਸਭ ਆਗੂਆਂ ਦੇ ਵੱਲੋਂ ਜੋ ਕਿ ਭਾਈਚਾਰਕ ਪਿਆਰ ਦਾ ਸਬੂਤ ਦਿੱਤਾ ਗਿਆ ਔਰ ਇਹਨਾਂ ਦੇ ਨਾਲ ਜੋ ਕਿ ਗੱਲਬਾਤ ਕਰਦਿਆਂ ਇਹਨਾਂ ਨੂੰ ਪਤਾ ਲੱਗਾ ਕਿ ਅੱਗੇ ਵੀ ਇਹ ਸਭ ਹਰ ਇੱਕ ਧਰਮ ਦੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿਣਗੇ, ਇੱਕ ਦੂਜੇ ਦੇ ਵਿਰੋਧ ਦੇ ਲਈ ਨਹੀਂ ਖੜੇ ਹੋਣਗੇ ਔਰ ਅੱਗੇ ਵੀ ਇਹੀ ਕੰਮ ਚੱਲਦਾ ਰਹੇਗਾ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਨਾ ਔਰ ਸਭ ਜਨ ਲੋਕ ਤਿਆਰ ਹੋ ਜਾਓ ਕੱਲ੍ਹ ਦੇ Crusade ਦੇ ਲਈ। ਪਰਮੇਸ਼ਰ ਦਾ ਵੱਡਾ ਅਨੁਗ੍ਰਹਿ ਤੁਹਾਡੇ ਤੇ ਆ ਰਿਹਾ। ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਜੇਕਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਇਆ ਜਾਏ, ਜੋ ਕਿ ਰੋਜ਼ ਨਈ ਤੋਂ ਨਈ ਵੀਡੀਓ ਅਪਲੋਡ ਕਰਦੇ ਹਾਂ। ਉਸ ਵੀਡੀਓ ਨੂੰ ਦੇਖਣ ਦੇ ਲਈ Vishal Ramdasia channel ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਦਬਾ ਲਓ।